ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਰਾਤ ਦੇ 8:30 ਵੱਜ ਚੁੱਕੇ ਨੇਗੇ, 12 ਅਗਸਤ 2025 ਦਾ ਦਿਨ ਲੰਘ ਚੁੱਕਿਆ ਗਾ। ਸਭ ਤੋਂ ਪਹਿਲਾਂ ਡੈਮਾਂ ਦੇ ਵਿੱਚ ਪਾਣੀ ਦੇ ਪੱਧਰ ਦੀ ਗੱਲ ਕਰਾਂਗੇ ਤਾਂ ਭਾਖੜਾ ਡੈਮ, ਕਿਉਂਕਿ ਸਭ ਤੋਂ ਵੱਡਾ ਡੈਮ ਆ ਪੰਜਾਬ ਤੇ ਹਿਮਾਚਲ ਦੇ ਬਾਰਡਰ ਦੇ ਉੱਪਰ, ਜਿਹਦੀ ਕਪੈਸਿਟੀ 1685 ਫੁੱਟ ਆ। ਅੱਜ ਸਵੇਰੇ 6 ਵਜੇ ਇਹਦੇ ਵਿੱਚ ਪਾਣੀ ਦਾ ਪੱਧਰ 1648.14 ਫੁੱਟ ਸੀ। ਪਿੱਛੋਂ ਪਾਣੀ ਆ ਰਿਹਾ ਸੀ 54,000 ਕਿਊਸਕ ਤੋਂ ਥੋੜ੍ਹਾ ਜਿਹਾ ਜ਼ਿਆਦਾ ਤੇ ਅੱਗੇ ਸਤਲੁਜ 'ਚ ਛੱਡਿਆ ਜਾ ਰਿਹਾ ਸੀ 26,000 ਕਿਊਸਕ ਦੇ ਕਰੀਬ। ਉਸ ਤੋਂ ਇਲਾਵਾ ਥੀਨ ਡੈਮ ਜਿਹੜਾ ਰਾਵੀ ਦੇ ਉੱਪਰ ਆ, ਜਿਹਦੀ ਕਪੈਸਿਟੀ 1732 ਫੁੱਟ ਤੱਕ ਆ, ਤਾਂ ਉਹਦੇ ਵਿੱਚ ਪਾਣੀ ਦਾ ਪੱਧਰ ਅੱਜ ਸਵੇਰੇ 6 ਵਜੇ 1700 ਜਿਹੜਾ ਫੁੱਟ ਨੂੰ ਕ੍ਰਾਸ ਕਰ ਗਿਆ, ਲਗਭਗ 1701 ਫੁੱਟ ਦੇ ਕਰੀਬ ਸੀਗਾ। ਪਿੱਛੋਂ ਪਾਣੀ ਆ ਰਿਹਾ ਸੀ 20,000 ਕਿਊਸਕ ਤੋਂ ਥੋੜ੍ਹਾ ਜਿਹਾ ਜ਼ਿਆਦਾ ਤੇ ਅੱਗੇ ਪਾਣੀ ਜਿਹੜਾ ਛੱਡਿਆ ਜਾ ਰਿਹਾ ਸੀ, ਉਹ ਛੱਡਿਆ ਜਾ ਰਿਹਾ ਸੀ 5000 ਕਿਊਸਕ ਤੋਂ ਥੋੜ੍ਹਾ ਜਿਹਾ ਜ਼ਿਆਦਾ। ਪੌਂਗ ਡੈਮ ਜਿਹੜਾ ਕਿ ਬਿਆਸ ਦੇ ਉੱਪਰ ਬਣਿਆ ਹੈ, ਤਲਵਾੜੇ ਦੇ ਉੱਪਰ, ਜਿਹਦਾ ਜ਼ਿਆਦਾ ਕੰਸਰਨ ਆ ਅੱਜ ਦੇ ਦਿਨ ਦੇ ਵਿੱਚ ਤੇ ਅਗਲਾ ਇੱਕ ਹਫ਼ਤਾ ਇਹਦੇ ਤੇ ਨਿਗਾਹ ਪੰਜਾਬ ਵਾਲਿਆਂ ਦੀ ਬਣੀ ਰਹਿਣੀ ਆ। ਪੌਂਗ ਡੈਮ ਜਿਹਦੀ ਕਪੈਸਿਟੀ 1400 ਫੁੱਟ ਤੱਕ ਆ, ਅੱਜ ਜਿਹੜਾ ਸ਼ਾਮ ਨੂੰ 6 ਵਜੇ ਪਾਣੀ ਦਾ ਪੱਧਰ ਸੀ 1377.13 ਫੁੱਟ ਤੇ ਪਾਣੀ ਦਾ ਪੱਧਰ ਸੀ। ਕਪੈਸਿਟੀ 1400 ਫੁੱਟ ਆ ਤੇ ਪਾਣੀ ਪਹੁੰਚ ਗਿਆ 1377.13 ਫੁੱਟ ਤੇ। ਪਿੱਛੋਂ ਜਿਹੜਾ ਪਾਣੀ ਆ ਰਿਹਾ ਲਗਭਗ 90,000 ਕਿਊਸਕ ਤੋਂ ਜ਼ਿਆਦਾ ਆ ਰਿਹਾ ਤੇ ਅੱਗੇ ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ 57,000 ਕਿਊਸਕ। ਇਸੇ 57,000 ਕਿਊਸਕ ਕਰਕੇ ਤਰਨਤਾਰਨ ਜ਼ਿਲ੍ਹੇ ਦੇ ਤੇ ਕਪੂਰਥਲੇ ਜ਼ਿਲ੍ਹੇ ਦੇ ਕੁਝ ਪਿੰਡਾਂ ਦੀ ਜਿਹੜੀ ਜ਼ਮੀਨ ਆ, ਉਹਦੇ ਵਿੱਚ ਬਿਆਸ ਦਾ ਪਾਣੀ ਖਿੰਡ ਗਿਆ ਤੇ ਆਉਣ ਵਾਲੇ ਦਿਨਾਂ ਦੇ ਦੌਰਾਨ ਇਸ ਪਾਣੀ ਦੇ ਵਿੱਚ ਹੋਰ ਵਾਧਾ ਹੋਣ ਦੇ ਆਸਾਰ ਨੇ, ਜਿਹਦੇ ਨਾਲ ਕਹਾਣੀ ਹੋਰ ਵਿਗੜਨ ਦੇ ਆਸਾਰ ਵੀ ਬਣ ਸਕਦੇ। ਇਸ ਕਰਕੇ ਪ੍ਰਸ਼ਾਸਨ ਇਸ ਪੱਖ ਤੋਂ ਥੋੜ੍ਹਾ ਜਿਹਾ ਅਵੇਅਰ ਰਹੇ। ਫਿਰ ਹਰੀਕੇ ਹੈੱਡ ਤੇ ਬਿਆਸ ਤੇ ਸਤਲੁਜ ਦੋਨੇ ਆ ਕੇ ਇਕੱਠੇ ਹੁੰਦੇ ਨੇਗੇ, ਤਾਂ ਉੱਥੇ ਜਿਹੜਾ ਪਾਣੀ ਪਹੁੰਚ ਰਿਹਾ ਦੋਵਾਂ ਦਾ ਮਿਲਾ ਕੇ ਉਹ ਲਗਭਗ 73,000 ਕਿਊਸਕ ਤੋਂ ਜ਼ਿਆਦਾ ਪਹੁੰਚ ਰਿਹਾ। ਕੁਝ ਪਾਣੀ ਉੱਥੋਂ ਨਹਿਰਾਂ 'ਚ ਜਾਂਦਾ ਗਾ ਤੇ ਜਿਹੜਾ ਬਾਕੀ ਬਚਦਾ ਲਗਭਗ 52, 52,500 ਕਿਊਸਕ ਉਹ ਅੱਗੇ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ, ਜਿਹੜਾ ਕਿ ਫਿਰੋਜ਼ਪੁਰ ਵੱਲ ਨੂੰ, ਫਾਜ਼ਿਲਕਾ ਵੱਲ ਨੂੰ ਅੱਗੇ ਜਾਂਦਾ ਗਾ। ਜੇਕਰ ਪਹਾੜਾਂ ਦੇ ਵਿੱਚ ਹੋਰ ਮੀਂਹ ਆਉਣ ਵਾਲੇ ਦਿਨਾਂ ਦੇ ਦੌਰਾਨ ਪੈ ਜਾਂਦਾ, ਜਿਹੜਾ ਕਿ ਪਊਗਾ, ਤਾਂ ਇਹ ਦੋਵੇਂ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਆਸਾਰ ਬਣਦੇ ਜਾਪ ਜਿਹੜਾ ਰਹੇ ਨੇ। ਘੱਗਰ ਬਾਰੇ ਹਾਲ ਫਿਲਹਾਲ ਕੋਈ ਅਲਰਟ ਨਹੀਂ ਹੈਗਾ। ਘੱਗਰ ਚੱਲ ਜ਼ਰੂਰ ਰਿਹਾ, ਪਰ ਕੋਈ ਖਤਰੇ ਵਾਲਾ ਉਹਦੇ ਬਾਰੇ ਜਿਹੜਾ ਖਾਸ ਗੱਲਬਾਤ ਨਹੀਂ ਹੈਗੀ। ਪਿਛਲੇ 24 ਘੰਟੇ ਦੇ ਦੌਰਾਨ ਜਿਹੜਾ ਜ਼ਿਆਦਾ ਮੀਂਹ ਡਿੱਗਿਆ, ਉਹ ਹਿਮਾਚਲ ਦੇ ਜੰਮੂ ਵੱਲ ਦੇ ਇਲਾਕਿਆਂ ਵਿੱਚ ਤੇ ਜੰਮੂ ਖੇਤਰ ਦੇ ਵਿੱਚ ਡਿੱਗਿਆ, ਜਿਹਦੇ ਵਿੱਚ ਜੰਮੂ 94 mm ਮੀਂਹ ਪਿਆ ਤੇ ਕਟੜਾ 204 mm ਮੀਂਹ ਪਿਆ ਤੇ ਕਠੂਆ ਜਿਹੜਾ 198 mm ਮੀਂਹ ਪਿਆ। ਇਸ ਤੋਂ ਇਲਾਵਾ ਹਿਮਾਚਲ ਦੇ ਚੰਬਾ ਜ਼ਿਲ੍ਹੇ ਦੇ ਵਿੱਚ ਵੀ ਕਈ ਥਾਵਾਂ ਤੇ ਜਿਹੜਾ ਜ਼ਬਰਦਸਤ ਮੀਂਹ ਵਰਿਆ। ਇਹ ਸੂਰਤ ਹਾਲ ਸੀ ਹੁਣ ਤੱਕ ਕੀ ਕੁਝ ਵਾਪਰ ਰਿਹਾ। ਹੁਣ ਗੱਲ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਦੌਰਾਨ ਕੀ ਕੁਝ ਵਾਪਰਨ ਦੇ ਆਸਾਰ ਨੇ।
ਅਗਲੇ 24 ਘੰਟੇ ਦੇ ਦੌਰਾਨ ਜਿਹੜਾ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਕਿਤੇ ਕਿਤੇ ਮੀਂਹ ਪੈਣ ਦੇ ਆਸਾਰ ਨੇ। ਇਹਦੇ ਵਿੱਚ ਥੋੜਾ ਬਹੁਤਾ ਜਿਹੜਾ ਮਾਲਵੇ ਦੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਦਸਤਕ ਦੇ ਸਕਦਾ, ਪਰ ਪਹਾੜਾਂ ਲੱਗਦੇ ਕਿਸੇ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਮੀਂਹ ਮੱਧਮ ਪੱਧਰ ਦਾ ਪੈ ਸਕਦਾ, ਇਦਾਂ ਦੀ ਪੋਸੀਬਿਲਿਟੀ ਹੈਗੀ ਆ। ਪਹਾੜਾਂ ਦੇ ਲਈ ਚਾਹੇ ਉੱਤਰਾਖੰਡ ਆ ਚਾਹੇ ਹਿਮਾਚਲ ਆ, ਜਿਹੜਾ ਅਲਰਟ ਆ ਉਹ 14 ਤੇ 15 ਦਾ, 14 ਤੇ 15 ਨੂੰ ਹੋ ਸਕਦਾ 14 ਤਰੀਕ ਨੂੰ ਕਈ ਥਾਵਾਂ ਤੇ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਆਸਾਰ ਨੇ, ਕਿਉਂਕਿ ਇੱਕ ਅਪਰ ਏਅਰ ਸਰਕੂਲੇਸ਼ਨ ਬਣ ਰਿਹਾ। ਉਹਦੇ ਅਸਰ ਵਜੋਂ ਪੰਜਾਬ ਦੇ ਵਿੱਚ ਵੀ ਮਾਝਾ, ਦੁਆਬਾ, ਪੁਆਧ ਤੇ ਲੁਧਿਆਣਾ, ਮੋਗਾ, ਮਲੇਰਕੋਟਲਾ, ਬਰਨਾਲਾ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਵੇਖਣ ਨੂੰ ਮਿਲੂਗਾ। ਤੇ ਪੰਜਾਬ ਦੇ ਹੋ ਸਕਦਾ ਕੋਈ ਚਾਰ ਕੁ ਜ਼ਿਲ੍ਹੇ ਇਹੋ ਜਿਹੇ ਹੋਣਗੇ ਜਿੱਥੇ ਮੀਂਹ ਭਾਰੀ ਤੋਂ ਭਾਰੀ ਵੀ ਦਸਤਕ ਦੇ ਸਕਦਾ ਇਹਨਾਂ ਦੱਸੇ ਹੋਏ ਇਲਾਕਿਆਂ ਦੇ ਵਿੱਚ। ਉੱਤਰੀ ਹਰਿਆਣੇ ਦੇ ਵਿੱਚ ਵੀ ਭਾਰੀ ਮੀਂਹ ਪੈਣ ਦੇ ਆਸਾਰ ਨੇ, ਪੱਛਮੀ ਯੂਪੀ ਤੇ ਉੱਤਰਾਖੰਡ ਦੇ ਵਿੱਚ ਭਾਰੀ ਮੀਂਹ ਪੈਣ ਦੇ ਆਸਾਰ ਨੇ 14 ਨੂੰ ਜਾਂ 15 ਨੂੰ, ਵੈਸੇ 14 ਨੂੰ ਜ਼ਿਆਦਾ ਆਸਾਰ ਜਾਪ ਰਿਹਾ। ਉਸ ਤੋਂ ਬਾਅਦ ਮੌਨਸੂਨ ਟਰਫ ਥੱਲੇ ਨੂੰ ਖਿਸਕੂਗੀ, ਜਿਹਦੇ ਨਾਲ ਮਾਲਵੇ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਲਈ ਮੌਸਮ ਖੁੱਲ੍ਹ ਜਾਣਾਗਾ। ਸੋ 15, 16, 17, 18, 19, 20 ਅਗਸਤ ਦੇ ਦੌਰਾਨ ਮਾਲਵੇ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਮੀਂਹ ਪਹੁੰਚਦਾ ਰਹੂਗਾ। ਹੁੰਮਸ ਤੋਂ ਬਹੁਤੀ ਨਹੀਂ, ਥੋੜੀ ਜਿਹੀ ਰਾਹਤ ਮਿਲਣ ਦੇ ਆਸਾਰ ਨੇ। ਦਿਨ ਦਾ ਤਾਪਮਾਨ ਜਿਹੜਾ ਕਿ ਅੱਜ ਵੀ 2 ਡਿਗਰੀ ਸੈਲਸੀਅਸ ਡਾਊਨ ਹੋਇਆ ਹੋਇਆ ਸੀ, ਅਗਲੇ ਦਿਨਾਂ ਦੇ ਦੌਰਾਨ ਇਹ ਹੋਰ ਥੋੜਾ ਥੱਲੇ ਆਉਣ ਦੇ ਆਸਾਰ ਹੋਣਗੇ। ਰਾਜਸਥਾਨ ਦੇ ਖੇਤਰਾਂ ਦੇ ਵਿੱਚ ਮੀਂਹ ਜਿਹੜਾ 15, 16, 17, 18, 19 ਨੂੰ ਵੇਖਣ ਨੂੰ ਮਿਲਣਗੇ। ਇਸ ਤੋਂ ਇਲਾਵਾ ਹਰਿਆਣੇ ਤੇ ਦੱਖਣੀ ਤੇ ਪੱਛਮੀ ਖੇਤਰਾਂ ਦੇ ਵਿੱਚ ਵੀ ਮੀਂਹ 15, 16, 17, 18, 19 ਨੂੰ ਵੇਖਣ ਨੂੰ ਮਿਲਣਗੇ। ਸੋ ਹਾਲ ਫਿਲਹਾਲ ਸਾਰੀ ਕਹਾਣੀ ਦਾ ਨਿਚੋੜ ਇਹ ਹੈ ਜੀ, ਬਿਆਸ ਦਰਿਆ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਛੱਡਿਆ ਹੋਇਆ। ਜੇਕਰ ਪਹਾੜਾਂ ਦੇ ਵਿੱਚ ਹੋਰ ਜ਼ਿਆਦਾ ਮੀਂਹ ਆਉਂਦੇ 48 ਘੰਟੇ ਦੌਰਾਨ ਜਾਂ ਆਉਂਦੇ 72 ਘੰਟੇ ਦੌਰਾਨ ਡਿੱਗ ਜਾਂਦਾਗਾ, ਤਾਂ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਲੈਵਲ ਹੋਰ ਵਧਣ ਦੇ ਆਸਾਰ ਹੋਣਗੇ। ਇਸ ਤੋਂ ਇਲਾਵਾ ਜੇਕਰ ਸਤਲੁਜ ਕੈਚਮੈਂਟ ਏਰੀਆ 'ਚ ਮੀਂਹ ਜ਼ਿਆਦਾ ਡਿੱਗ ਜਾਂਦਾ ਤਾਂ ਸਤਲੁਜ ਦੇ ਭਾਖੜਾ ਡੈਮ ਤੋਂ ਬਾਅਦ ਦੇ ਇਲਾਕਿਆਂ 'ਚ ਜੇਕਰ ਡਿੱਗਦਾ ਤਾਂ ਉਹਦੇ ਵਿੱਚ ਵੀ ਪਾਣੀ ਦਾ ਪੱਧਰ ਵਧਣ ਦੇ ਆਸਾਰ ਬਣ ਸਕਦੇ ਆ। ਸੋ ਇਸ ਪੱਖ ਤੋਂ ਪਬਲਿਕ, ਪ੍ਰਸ਼ਾਸਨ, ਸਾਰਾ ਸਿਸਟਮ ਥੋੜਾ ਜਿਹਾ ਅਵੇਅਰ ਜ਼ਰੂਰ ਰਹੇ। ਇਹਨਾਂ ਕੁ ਅਪਡੇਟ ਆ, ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।